ਲਾਜ।
ਪ੍ਰੇਮ ਦਾ ਪਟੋਲਾ ਤੈਨੂੰ ਦਿੱਤਾ ਸੀ ਦਰੋਪਤਾ ਨੇ, ਰੱਖ ਕੇ ਵਖਾਤੀ ਸ਼ਮਲਾਜ। ਪ੍ਰੇਮ ਦਾ ਪਟੋਲਾ ਤੈਨੂੰ ਦਿੱਤਾ ਸੀ ਦਰੋਪਤਾ ਨੇ, ਰੱਖ ਕੇ ਵਖਾਤੀ ਸ਼ਮਲਾਜ।
ਪ੍ਰੇਮ ਦਾ ਪਟੋਲਾ ਤੈਨੂੰ
ਦਿੱਤਾ ਸੀ ਦਰੋਪਤਾ ਨੇ, ਰੱਖ ਕੇ ਵਖਾਤੀ ਸ਼ਮਲਾਜ। ਪ੍ਰੇਮ ਦਾ ਪਟੋਲਾ ਤੈਨੂੰ ਦਿੱਤਾ ਸੀ ਦਰੋਪਤਾ ਨੇ, ਰੱਖ ਕੇ ਵਖਾਤੀ ਸ਼ਮਲਾਜ।
ਬੋਲ ਸੱਚੇ ਦਰਬਾਰ ਕੀਤੀ ਹੋਈ ਸੇਵਾ ਆਪ ਜੀ ਦੇ ਸੇਵਕਾਂ ਨੂੰ ਬਖਸ਼ਿਸ਼ ਕਰਿਓ।
ਕੀ ਜੈ।
ਸੋ ਭੋਗ ਨੂੰ ਮੁੱਖ ਰੱਖਦਿਆਂ ਹੋਇਆਂ ਬਾਬਾ ਜੀ ਦੇ ਪਰਿਵਾਰ ਵੱਲੋਂ, ਸੰਗਤਾਂ ਵੱਲੋਂ ਆਪ ਜੀ ਨੇ ਬੜੇ ਸੋਹਣੇ ਸੁੰਦਰ ਪ੍ਰਸਾਦੇ ਬਣਾਏ ਹਨ, ਅੰਗੀਕਾਰ ਕਰਿਓ ਜੀ। ਸੰਤਾਂ ਸੇਵਕਾਂ ਦੀ ਪੜਦੀ ਲੋਕ ਤੇ ਪਰਲੋਕ ਦੇ ਵਿੱਚ ਕੱਜਿਓ ਮਹਾਰਾਜ। ਕਿਰਪਾ ਕਰਿਓ। ਜਿਸ ਇੱਛਾ ਮਨੋ ਭਾਵਨਾ ਨੂੰ ਲੈ ਕੇ ਸੰਗਤਾਂ ਨੇ ਰਲ ਮਿਲ ਕੇ ਰੱਬੀ ਬਾਣੀ ਦੇ ਜਾਪ ਕਰਵਾਏ ਹਨ, ਸਭ ਇੱਛਾ ਮਨੋ ਭਾਵਨਾ ਕਾਮਨਾ ਪੂਰੀਆਂ ਕਰਿਓ। ਦੁੱਖਾਂ ਪਾਪਾਂ ਕਲੇਸ਼ਾਂ ਵਿਘਨਾਂ ਦਾ ਨਾਸ਼ ਕਰਿਓ, ਸੁੱਖਾਂ ਦਾ ਪ੍ਰਕਾਸ਼ ਕਰਿਓ, ਘਰਾਂ ਦੇ ਵਿੱਚ ਸੁੱਖ ਵਰਤਾਇਓ, ਅੰਤਮ ਲక్ష్ਮੀ ਦੇ ਵਾਧੇ ਕਰਿਓ। ਸਾਰੇ ਨਗਰਾਂ ਸੰਗਤਾਂ ਦੇ ਵਿੱਚ ਏਕਤਾ ਥਵਾਕ ਪਿਆਰ ਬਖਸ਼ਿਓ ਜੀ। ਸੇਵਕਾਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਲੇਖੇ ਦੇ ਵਿੱਚ ਲਾਇਓ। ਜਿਹੜੀਆਂ ਸੰਗਤਾਂ ਨੇ ਭੰਡਾਰਿਆਂ ਦੇ ਵਿੱਚ ਰਸਤਾਂ ਵਸਤਾਂ ਭੇਜੀਆਂ ਹਨ, ਸਾਰੀਆਂ ਸੰਗਤਾਂ ਦੀਆਂ ਰਸਤਾਂ ਵਸਤਾਂ ਭੇਜੀਆਂ ਹਨ, ਕਿਰਪਾ ਕਰਿਓ, ਇਹਨਾਂ ਦੀਆਂ ਮਨ ਦੀਆਂ ਇੱਛਾ ਭਾਵਨਾ ਕਾਮਨਾ ਪੂਰੀਆਂ ਕਰਿਓ। ਇਸ ਸੁਭ ਸਥਾਨ ਨੂੰ ਸਦਾ ਚੜ੍ਹਦੀ ਕਲਾ ਦੇ ਵਿੱਚ ਰੱਖਿਓ। ਸ੍ਰੀ ਮਾਨ ਸੰਤ ਭਗਵਾਨ ਦਾਸ ਜੀ ਮਹਾਰਾਜ ਨੂੰ ਲੰਮੀ ਆਰਜ਼ੂ ਸੇਵਾ ਸਿਮਰਨ ਕਰਨ ਦਾ ਬਲ ਅਤੇ ਸਮੱਤ ਬਖਸ਼ਿਓ ਜੀ। ਸੋ ਭੋਗ ਨੂੰ ਮੁੱਖ ਰੱਖਦਿਆਂ ਹੋਇਆਂ ਸਰਬੱਤ ਸੰਗਤਾਂ ਵੱਲੋਂ ਇਹਨਾਂ ਦੀ ਕਿਰਤ ਕਮਾਈਆਂ ਦੇ ਵਿੱਚੋਂ ਤੇ ਹਾਵਲ ਕੜਾਹ ਪ੍ਰਸਾਦ ਹਾਜ਼ਰ ਹੈ। ਸ੍ਰੀ ਚੰਦਰ ਭਗਵਾਨ ਜੀ ਮਹਾਰਾਜ, ਸ੍ਰੀ ਇੰਦਰਦਾਸ ਜੀ ਮਹਾਰਾਜ, ਆਪ ਗੁਰੂ ਪਰਮਾਤਮਾ ਜੀ ਕੋ ਭੋਗ ਲਗੇ ਸੰਗਤਾਂ ਵਿੱਚ ਵਰਤਾਉਣ ਦੀ ਹੋਵੇ, ਵਰਤਾਉਣ ਦੀ ਆਗਿਆ ਬਖਸ਼ੋ ਜੀ। ਨਗਰ ਖੇੜਾ ਬਸਤਾ ਆਬਾਦਾਨ, ਧਰਮੀ ਰਾਜਾ ਰਾਜ ਕਰੇ, ਪਰਜਾ ਸੁਖੀ ਵਸੇ, ਹਰਿ ਨਾਮ ਕਾ ਰੰਗ ਸਾਧੂ ਕਾ ਸੰਗ। ਸ੍ਰੀ ਚੰਦਰ ਭਗਵਾਨ ਜੀ ਮਹਾਰਾਜ, ਆਪ ਜੀ ਦੇ ਨਾਮ ਦੀ ਚੜ੍ਹਦੀ ਹੋਵੇ ਕਲਾ, ਆਪ ਜੀ ਦੇ ਭਾਣੇ
ਸਰਬੱਤ ਦਾ ਭਲਾ।
ਸਵਈਆ ਜਾਤੀ
ਪ੍ਰਸੰਨ ਭਏ ਹੈ ਮਹਾਮੁਨ, ਦੇਵਨ ਕੇ ਤਪ ਮੈਂ ਸੁਖ ਪਾਵੈ।
ਕਰ
ਇਕ ਭੀਤਰ ਰਹਿ ਪਾਪ ਤਾਪ ਹਰੈ, ਮਿਲ ਧਿਆਨ ਲਗਾਵੈ।
ਝਾਲਰ ਤਲ
ਮ੍ਰਿਦੰਗ ਉਪੰਗਰ ਬਾਬਲੀਏ ਸੁਰ ਸਾਜ ਮਿਲਾਵੈ।
ਕਿੰਨਰ ਗੰਧਰਵ ਬਾਜਾ ਕਰੀ ਜਨ ਜਸ ਪਸ ਨਿਰਤ ਦਿਖਾਵੈ। ਸ਼ੰਖ ਰੰਗੀ
ਹਟਣ ਕੀ ਕਾਰ ਫੂਲਨ ਕੀ ਵਾਰ ਸਾਵਰ ਸਾਵ।
ਆਰਤੀ ਕੌਣ
हम ठीक हैं, लेकिन बाजी हार करके जाएंगे। सौदा घाटे का किए। सौदा घाटे का ज़रूरी है।
ਸੋ ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਨਾਂ ਦੇ ਬਾਣ ਦੇ ਕਾਲੇ ਜਾਂਦੇ ਨਾ ਤਰੇ। ਸਾਧੂਆਂ ਦੀ ਮਹਿਮਾ ਬੇਲ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ। ਸਾਧੂਆਂ ਦੀ ਮਹਿਮਾ ਬੇਲ ਵੀ ਨਹੀਂ ਜਾਣਦੇ, ਹੁੰਦੀ ਵੇਦਾਂ ਤੋਂ ਪਰੇ। ਜਿਹੜੀ ਜਗ੍ਹਾ ਰੋਹੀ ਨੇ ਡਰਾਉਣ ਝਾੜੀਆਂ ਕੂੜ ਗਿੱਧਾ ਪਾਉਣ ਜੀ, ਉੱਥੇ ਵੀ ਮਹਾਤਮਾ ਲਗਾ ਕੇ ਤਾੜੀਆਂ ਰੰਗ ਬਾਗ ਲਾਉਣ ਜੀ। ਉੱਥੇ ਵੀ ਮਹਾਤਮਾ ਲਗਾ ਕੇ ਤਾੜੀਆਂ ਰੰਗ ਬਾਗ ਲਾਉਣ ਜੀ। ਉਤਰੇ ਖੁਸ਼ੀ ਵਿੱਚ ਸ਼ਾਨ ਸ਼ਾਨ ਦੇ ਨਹੀਂ ਸ਼ਾਨ ਤਾਂ ਡਰੇ ਸਾਧੂਆਂ।
ਆਪ ਜੀ ਦੇ ਚਰਨਾਂ ਦੇ ਵਿੱਚ ਮੇਰਾ ਕੋਟੀ ਕੋਟੀ ਪ੍ਰਣਾਮ।